ਉਹ ਦੀਵਾਨ ਹਾਲ ਚ ਬੈਠੇ ਜੇ।
ਦੀਵਾਨ ਹਾਲ ਚ। ਅੱਛਾ, ਵਾਹਿਗੁਰੂ। ਉਹਦਾ ਦੱਸ ਦੇ ਆਪਣਾ ਐਡਰੈਸ ਵਗੈਰਾ ਦੱਸ ਦੇ।
ਹਾਂਜੀ, ਲੁਧਿਆਣੇ ਦਾ ਦੱਸਿਆ, ਬਾਕੀ ਗਾਂਹ ਗਲੀ ਗੁਲੀ ਦਾ।
ਅੱਛਾ, ਤੁਰੇ ਫਿਰਦੇ ਕਿ ਨਹੀਂ?
ਤੁਰਦੇ ਆ ਉਹ ਥੋੜਾ ਫਿਰ।
ਅੱਛਾ।
ਉਹ ਲਈ ਆਉਂਦੇ ਖੁੰਡੀ ਖੁੰਡੀ ਖੁੰਡੀ।
ਮਾਤਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ, ਬਾਬਾ ਜੀ ਤੈਨੂੰ ਜਹਾਜ਼ਾਂ 'ਚ ਚੜਾਵੇ, ਤੇਰੇ ਬੱਚੇ ਬੱਚੇ ਪੋਤੇ ਪੋਤੀਆਂ ਨੂੰ ਵੀ ਚੜਾਵੇ।
ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਮੈਨੂੰ ਕੁੱਟ ਕੇ ਸਾਰਾ ਕੁਝ ਖੋਹ ਲਿਆ ਉਹਨਾਂ ਨੇ, ਮੇਰੀ ਨੂੰਹ ਨੇ ਤੇ ਮੇਰੇ ਉਹਦੀ ਕੁੜਮਣੀ ਨੇ।
ਕਿੰਨੇ ਮਾਤਾ? ਅੱਛਾ, ਨੌ ਨੇ ਤੇ ਕੁੜਮਣੀ ਨੇ।
ਲੁਧਿਆਣੇ ਰਹਿੰਦੀ ਸੀ ਮੈਂ, ਦੋ ਦੋ ਸਬਜ਼ੀਆਂ ਖਾਂਦੀ ਸੀ, ਮੈਂ ਰੁਲ ਗਈ ਪੁੱਤ।
ਅੱਛਾ, ਲੁਧਿਆਣੇ ਕਿਹੜਾ ਪਿੰਡ ਮਾਤਾ?
ਡਾਬਾ ਪਿੰਡ ਪੋਲੋ ਹਸਪਤਾਲ ਦੇ ਨਾਲ।
ਅੱਛਾ, ਪੋਲੋ ਹਸਪੀਟਲ ਦੇ ਨਾਲ ਦਾਬਾ ਪਿੰਡ।
ਹਾਂ ਹਾਂਜੀ, ਜਾਇਦਾਦ ਵੀ ਨੌ ਕਰਾ ਲਈ ਆਪਦੇ।
ਅੱਛਾ, ਕਿੰਨੇ ਬੱਚੇ ਕਿੰਨੇ ਤੁਹਾਡੇ?
ਬਹੁ ਦੋ ਬੱਚੇ ਸੀਗੇ, ਇੱਕ ਨੂੰ ਪੰਦਰਾਂ ਸਾਲ ਹੋ ਗਏ ਗਏ ਨੂੰ, ਆਇਆ ਨਹੀਂ ਇੰਗਲੈਂਡ।
ਅੱਛਾ, ਕਿੱਥੇ ਗਿਆ ਉਹ? ਅੱਛਾ, ਇੰਗਲੈਂਡ ਗਿਆ।
ਉਹ ਮੈਨੂੰ ਚੰਗਾ ਸਮਝਦਾ ਸੀ, ਇਹਨੇ ਫੋਨ ਕਰ ਕਰਕੇ ਉਹਨੂੰ ਕਹੀਂ ਤੇਰਾ ਪਰਿਵਾਰ ਮਰ ਜਾਵੇ।
ਹੂੰ,
ਮੇਰੇ ਛੋਟੇ ਬੇਟੇ
ਇੱਧਰ ਛਾਵੇਂ ਆ ਜਾਓ, ਛਾਵੇਂ ਆ ਜਾਓ ਇੱਥੇ, ਛਾਵੇਂ ਆ ਜਾਓ। ਹਾਂ, ਅੱਜ ਸੰਗਤ ਜੀ ਅਸੀਂ ਆਏ ਹਾਂ ਗੋਇੰਦਵਾਲ ਸਾਹਿਬ ਗੁਰਦੁਆਰਾ। ਤੁਸੀਂ ਮੇਰੇ ਸਾਹਮਣੇ ਦੇਖ ਰਹੇ ਜੇ ਗੁਰਦੁਆਰਾ ਬੌਲੀ ਸਾਹਿਬ ਆ, ਗੋਇੰਦਵਾਲ ਸਾਹਿਬ ਆ। ਦੀਵਾਨ ਹਾਲ ਦੇ ਵਿੱਚ ਮਾਤਾ ਲੰਮੇ ਪਏ ਸੀ ਇਹ। ਤੇ ਵੀਰ ਜੀ ਕਿੰਨੇ ਦਿਨਾਂ ਤੋਂ ਦੱਸਦੇ ਇੱਥੇ ਆਈ ਨੂੰ ਮਾਤਾ ਨੂੰ?
ਮੈਨੂੰ ਇਹ ਮਹੀਨਾ ਹੋ ਗਿਆ ਗੁਰਦੁਆਰੇ ਆਈ ਨੂੰ, ਚਾਰ ਦਿਨ ਹੋ ਗਏ।
ਮਹੀਨਾ। ਅੱਛਾ
ਮੈਨੂੰ ਇਹ ਜਨਾਨੀ ਨੇ ਕੁੜਮਣੀ ਨੇ ਚਪੇੜਾਂ ਮਾਰੀਆਂ, ਪਾਣੀ ਨਾ ਮੰਗੀ ਮੇਰੇ ਤੇ।
ਅੱਛਾ, ਮਾਤਾ ਕੋਈ ਗੱਲ ਨਹੀਂ, ਪੁੱਛ ਲਾਂਗੇ ਆਪਾਂ ਨੂੰ।
ਹਾਂ,
ਤੇ ਮੁੰਡੇ ਦਾ ਨਾਂ ਕੀ ਤੁਹਾਡੇ ਦਾ?
ਮੇਰੇ ਦਾ ਜਿਹੜਾ ਹੈਗਾ ਵਾ ਜਸਵੀਰ ਸਿੰਘ ਮਾਨ, ਬੱਬੂ ਮਾਨ।
ਹਾਂ ਹਾਂ। ਅੱਛਾ, ਇਹ ਦਾਂਬਾ ਪਿੰਡ ਦੇ ਵਿੱਚ ਕਿੱਥੇ ਕੁ ਰਹਿੰਦੇ ਤੁਸੀਂ?
ਅਸੀਂ ਪਿੰਡ ਸਾਡਾ ਛੋਟਾ ਹੀ ਆ, ਬੱਚੇ ਹੀ ਆ ਪਿੰਡ ਦਾਬੇ ਦੇ।
ਅੱਛਾ, ਦਾਂਬਾ ਪਿੰਡ ਆ ਗੋਇੰਦਵਾਲ ਸਾਹਿਬ, ਉੱਥੇ ਲੁਧਿਆਣੇ ਦੇ ਲਾਗੇ।
ਹਾਂ ਹਾਂ,
ਇਹ ਲੁਧਿਆਣੇ ਕਿਹੜੀ ਸਾਈਡ ਪੈਂਦਾ ਇਹ?
ਇਹ ਪੈਂਦਾ ਆਪਣੇ ਚੰਡੀਗੜ੍ਹ ਦੇ ਨਾਲ ਹੀ, ਚੰਡੀਗੜ੍ਹ ਰੋਡ ਨਹੀਂ ਸੜਕ, ਉਹਦੇ ਨਾਲ ਹੀ ਪੈਂਦਾ ਸਾਡਾ
ਹਾਂ ਹਾਂਜੀ। ਅੱਛਾ, ਕਿਹੜਾ ਹਸਪੀਟਲ ਦੱਸਿਆ ਤੁਸੀਂ?
ਅਪੋਲੋ।
ਅੱਛਾ, ਤੇ ਨਾਂ ਦਾ ਕੀ ਨਾਂ ਤੁਹਾਡੀ ਦਾ?
ਇਹ ਰਮਨਵੀਰ
ਅੱਛਾ, ਰਮਨਵੀਰ, ਜਿਹਨੇ ਮਾਰਿਆ।
ਮਾਰਿਆ ਉਹਨੂੰ ਕੁਛ ਨਹੀਂ ਕਹਿਣਾ ਆਪਾਂ।
ਅੱਛਾ, ਨਹੀਂ ਵੈਸੇ ਪੁੱਛਣ ਡਿਆ, ਮਾਰਿਆ ਉਹਨੇ ਵੈਸੇ?
ਦੇਖ ਪੁੱਤ ਸਾਡੇ ਬਥੇਰਾ ਛੋਟੀਆਂ ਨਾਲ ਕੁੱਟਦੀ ਰਹੀ ਆ।
ਵੇਲੋ ਮਾਂ ਕਹਿੰਦੀ ਵੀ ਉਹਨੂੰ ਕਹਿਣਾ ਨਹੀਂ ਵੇਲੋ ਕੁਝ ਵੀ, ਫੇਰ ਵੀ ਹਨਾ, ਫੇਰ ਵੀ ਮਮਤਾ ਹੈਗੀ ਆ।
ਹੁਣ ਵੀ ਚੋਰੀ ਭੱਜ ਕੇ ਆਈਆਂ, ਕੁੜਮਣੀ ਨੇ ਮੇਰਾ ਸਿਰ ਪਾੜ ਦੇਣਾ ਸੀ।
ਅੱਛਾ, ਕੁੜਮਣੀ ਕਿੱਥੋਂ ਦੀ ਆ?
ਤੂੰ ਕਿੱਥੇ ਜਾਵੇਂਗੀ? ਮੇਰੀ ਇੱਥੋਂ ਦੀ ਗੋਂਦਲ ਦੀ।
ਅੱਛਾ, ਗੋਇੰਦਵਾਲ ਸਾਹਿਬ ਦੀ ਆ।
ਉਹ ਟੀਕੇ ਲਾਉਂਦੇ ਨੇ ਮੁੰਡੇ ਮੇਰੇ, ਕੱਪੜੇ ਕੱਢ ਕੇ ਪੰਜ ਪੰਜ ਹਜ਼ਾਰ ਦਾ ਸ਼ਾਲ ਵੇਚ ਤੇ ਸਾਰਾ ਕੁਛ ਮੈਨੂੰ।
ਤੇ ਗੋਇੰਦਵਾਲ ਸਾਹਿਬ ਕਿੱਥੇ ਰਹਿੰਦੇ ਹੋ?
ਉਹ ਗੋਂਦਲ ਆਪਣੇ ਪਿੰਡ ਵੜਦਿਆਂ ਨੂੰ ਹੀ ਰਹਿੰਦੀ ਆ। ਆ ਹੈ ਨੀ ਦੀਪ ਬਾਬਾ ਹਸਪਤਾਲ, ਗੁਰਦੁਆਰਾ ਦੀਪ ਦਾ, ਉਹਦੇ ਨਾਲ ਹੀ ਆ ਪਰੇ।
ਬਾਬਾ ਦੀਪ ਸਿੰਘ ਦਾ। ਤੇ ਨਹੀਂ ਤੇ ਉੱਥੋਂ ਫਿਰ ਗੋਇੰਦਵਾਲ ਸਾਹਿਬ ਉੱਥੋਂ ਲੁਧਿਆਣੇ ਤੋਂ ਕਾਹਤੋਂ ਆ ਗਏ ਤੁਸੀਂ ਇੱਥੇ?
ਕਿੱਥੇ ਜਾਂਦੀ ਜਦ ਘਰੇ ਹੀ ਨਹੀਂ ਕੋਈ। ਉੱਥੇ ਵੀ ਰੋਣਾ ਸੀ, ਕਹਿੰਦੀ ਮੇਰੀ ਮਾਂ ਸਾਂਭੂ ਤੈਨੂੰ।
ਘਰੇ ਹੈਗੇ? ਅੱਛਾ, ਨੌ ਨੇ ਨਹੀਂ ਸਾਂਭਿਆ ਤੇ ਉਹ ਕਹਿੰਦੀ ਮੇਰੀ ਮਾਂ ਸਾਂਭੂਗੀ।
ਹਾਂ, ਉਹ ਛੱਡ ਕੇ ਗਈ ਆ।
ਅੱਛਾ, ਉਹ ਤੁਹਾਡੇ ਇਹਨਾਂ ਕੋਲ ਛੱਡ ਗਈ।
ਇਹ ਮੈਨੂੰ ਕੁੱਟਦੀ ਆ, ਕੁੜਮਣੀ ਵੀ ਕੁੱਟਦੀ ਆ, ਨੂੰਹ ਵੀ।
ਤੇ ਨੌ ਤੇ ਮੁੰਡਾ ਤੁਹਾਡਾ?
ਮਰ ਗਿਆ,
ਅੱਛਾ, ਮੁੰਡਾ ਮਰ ਗਿਆ। ਤੇ ਪੁੱਤ ਪੋਤਰੇ?
ਇੱਕੋ ਹੀ ਆ ਪੋਤਾ ਪੁੱਤ।
ਅੱਛਾ, ਪੋਤਰਾ ਉਹ ਤੇ ਉਹ ਕੀ ਕਰਦਾ?
ਬਾਰ੍ਹਵੀਂ ਦੇ ਪੇਪਰ ਦਿੱਤੇ ਨੇ।
ਮੈਨੂੰ ਵੜਦੀ ਕੁਰਸੀ ਦੇ ਦੇ ਪੁੱਤ।
ਹੂੰ। ਨਹੀਂ ਮਾਤਾ, ਤੂੰ ਮੇਰੇ ਨਾਲ ਗੱਡੀ 'ਚ ਬੈਠ, ਮੈਂ ਤੈਨੂੰ ਆਪਣੇ ਕੋਲ ਲੈ ਕੇ ਜਾਣਾ ਵਾ, ਬਾਅਦ ਵਿੱਚ ਆਪਾਂ ਉਹਦੇ ਨਾਲ ਵੀ ਗੱਲ ਕਰਦੇ ਆਂ।
ਕਿਹਦੇ ਨਾਲ?
ਤੇਰੀ ਨੂੰਹ ਨਾਲ ਵੀ ਪੁੱਛ ਲਾਂਗੇ ਫਿਰ।
ਨਹੀਂ, ਉਹਨਾਂ ਨਾਲ ਨਹੀਂ ਕਰਨੀ।
ਹਾਂ, ਨਹੀਂ ਮਾਤਾ, ਆਪਾਂ ਕੋਈ ਮਾੜੀ ਚੰਗੀ ਨਹੀਂ ਕਰਨੀ, ਪਰ ਆਪਾਂ ਨਿਆਂ ਤੇ ਤੇਰਾ ਲਵਾਂਗੇ ਨਾ ਉਹਨਾਂ ਕੋਲੋਂ।
ਨਹੀਂ, ਉਹਨੇ ਤਾਂ ਕਹਿਣਾ ਇਹ 'ਚ ਹੀ ਕਸੂਰ ਆ ਸਾਰਾ।
ਮਾਤਾ, ਤੂੰ ਹੁਣ ਸੱਤਰ ਸਾਲ ਦੀ ਹੋ ਗਈ ਆ ਨਾ, ਵੱਧ ਤੋਂ ਵੱਧ ਤੇਰੀ ਤੂੰ ਬੋਲ ਹੀ ਜ਼ਿਆਦਾ ਲੈਂਦੀ ਹੋਏਗੀ।
ਹਾਂ, ਕਹਿੰਦੀ ਬੋਲਦੀ ਆ ਉੱਚਾ ਤੂੰ ਤਾਂ।
ਚਲੋ ਕੋਈ ਨੀ ਗਾ, ਤੁਸੀਂ ਮਾਤਾ
ਨਾ ਪੁੱਤ,
ਆ ਆ ਮਾਤਾ, ਕੀ ਆ
ਨੂੰ ਸਹੀਏ ਸਹੀਏ ਪੁੱਛ ਲਿਓ।
ਇਹ ਤਾਂ ਮੇਰੇ ਉਹ ਟੈਂਪੂ ਵਾਲਾ ਖਿੱਚ ਕੇ ਲਿਆ ਨਾ, ਟੀਕਿਆਂ ਵਾਲੇ ਨੇ ਕੱਢਤਾ, ਇਹਦੇ ਭਤੀਜੇ ਨੇ।
ਨੀਲ ਕਿੰਨੇ ਪਾਏ ਆ?
ਇਹ ਤਾਂ ਦੂਏ ਦਿਨ ਠੀਕ ਹੋ ਜਾਂਦੇ ਨੇ।
ਅੱਛਾ, ਨਹੀਂ ਕਿੱਦਾਂ ਪਏ ਨੀਲੇ?
ਉਹਨੇ ਖਿੱਚ ਕੇ ਮੈਨੂੰ ਟੈਂਪੂ ਚੜਾਇਆ, ਤਾਰਿਆ, ਇਹ ਤਾਂ ਦੂਏ ਦਿਨ ਹਟ ਜਾਂਦੇ ਨੇ।
ਉਹ ਜਦੋਂ ਬਾਂਹ ਫੜ ਕੇ ਖਿੱਚੀ ਆ ਨਾ,
ਲੈ, ਜਦੇ ਹਟ ਜਾਂਦੇ ਨੇ।
ਘੁੱਟ ਕੇ ਜਦੋਂ ਫੜਦੇ ਆ ਮਾਸ ਇਹ ਹੋ ਜਾਂਦਾ ਵਾ।
ਹੂੰ, ਬਜ਼ੁਰਗ ਜ਼ਿਆਦੀ ਹੋਈ ਨਾ ਵਿਚਾਰੀ।
ਸਕਿਨ ਖਰਾਬ ਹੋ
ਵਾਲਿਆਂ ਨਾਲ ਬਾਬਿਆਂ ਨਾਲ ਆਏ ਹਾਂ।
ਬਾਬਾ ਜੀ ਤੈਨੂੰ ਦੇਖੀ ਕਿੰਨਾ ਦਵੋ।
ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਗੁਰੂ ਗੋਬਿੰਦ ਸਿੰਘ ਚਿੱਟਿਆਂ ਬਾਜਾਂ ਵਾਲਾ, ਨੀਲੇ ਘੋੜੇ ਵਾਲਾ, ਹੱਥ ਵਿੱਚ ਬਾਲ ਸਜਾਇਆ, ਆਓ ਸਿੰਘੋ ਦਰਸ਼ਨ ਕਰੀਏ, ਸਾਡੇ ਗੁਰਾਂ ਨੇ ਜਹਾਜ਼ ਬਣਾਇਆ।
ਹੂੰ, ਹਾਂ, ਬਾਕੀ ਸੰਗਤ ਜੀ, ਇਸ ਅ, ਮਾਤਾ ਦਾ ਜੇਕਰ ਕਿਸੇ ਵੀਰ ਭਰਾ ਨੂੰ ਕੋਈ ਐਡਰੈਸ ਪਤਾ ਵਾ, ਕਿਉਂਕਿ ਐਡਰੈਸ ਤੇ ਮਾਤਾ ਜੀ ਦੱਸ ਰਹੇ ਆ, ਪਰ ਉਸ ਜਿਹੜਾ ਪਰਿਵਾਰ ਵਾ ਉਹਨਾਂ ਦਾ ਜੇਕਰ ਕਿਸੇ ਨੂੰ ਨੰਬਰ ਪਤਾ ਵਾ ਤਾਂ ਜ਼ਰੂਰ ਸਾਨੂੰ ਉਹਨਾਂ ਦਾ ਨੰਬਰ ਦਿਓ। ਮਾਤਾ ਜੀ ਉਹਨਾਂ ਦਾ ਪਿੰਡ ਵੀ ਦੱਸ ਰਹੇ ਆ ਤੇ ਨਾਂ ਪਤਾ ਵੀ ਦੱਸ ਰਹੇ ਆ। ਤੇ ਮਾਤਾ ਜੀ, ਕੋਈ ਨੰਬਰ ਨੰਬਰ ਕੋਈ ਯਾਦ ਆ ਤੁਹਾਨੂੰ? ਜਿਹੜਾ ਜਿਹੜਾ ਹੈ ਮੁੰਡਾ ਜਿਹੜਾ ਬਾਹਰ ਵਾ, ਉਹਦਾ ਕੋਈ ਹੋਇਆ ਤਾਂ ਪਤਾ?
ਖੋਲੇ ਸਾਰੇ ਉਹਦੇ ਸੀਗੇ, ਪਾੜ ਤੇ ਉਹਨੇ ਕੱਢ ਕੇ।
ਉਹ ਕਿੱਥੇ ਵਿਆਹਿਆ ਵਾ ਉਹ?
ਉਹ ਤਾਂ ਲੁਧਿਆਣੇ ਹੀ ਵਿਆਹਿਆ ਹੋਇਆ,
ਜੇਕਰ ਤੈਨੂੰ ਤੇਰੇ ਉੱਥੇ ਲੈ ਜਾਈਏ ਤੇ ਤੁਸੀਂ ਆਪਣਾ
ਉੱਥੇ ਹੈ ਹੀ ਨਹੀਂ ਕੋਈ, ਉਹ ਸਾਰੇ ਇੰਗਲੈਂਡ ਆ, ਉਹਦੀਆਂ ਭੈਣਾਂ ਵੀ।
ਦੂਜੀ ਨੌਂ ਤੇ ਇੱਥੇ ਹੀ ਆ ਨਾ, ਜਿਹੜਾ ਮੁੰਡਾ ਬਾਰ੍ਹਵੀਂ ਚ ਪੜਦਾ।
ਆਪਾਂ ਜਾਣਾ ਹੀ ਨਹੀਂ ਉਹਦੇ ਉਹਦੇ ਨਾਲ। ਤੁਸੀਂ ਕੋਈ ਜੇ ਮੈਨੂੰ ਸਾਂਭਣਾ ਤੁਸੀਂ, ਤੁਹਾਨੂੰ ਦੇਖੀ ਕਿੰਨਾ ਕੁਛ ਮਿਲ।
ਮਾਤਾ, ਫਿਰ ਤੇਰਾ ਕਸੂਰ ਹੋਊ ਜਿਹੜਾ ਤੂੰ ਆਖਣ ਡਈ ਆ ਵੀ ਉਹਦੇ ਕੋਲ ਨਹੀਂ।
ਨਹੀਂ ਨਹੀਂ, ਉਹ ਤਾਂ ਮੈਨੂੰ ਕਹੂਗੀ ਇਹ ਤਾਂ ਭੱਜ ਕੇ ਤੂੰ ਚ ਆ ਗਈ ਉੱਥੋਂ, ਮੇਰੀ ਮਾਂ ਸਾਂਭਦੀ ਸੀ, ਮੇਰੀ ਮਾਂ ਤਾਂ ਤੈਨੂੰ ਦੇਸੀ ਘਿਓ ਖਿਲਾਉਂਦੀ ਸੀ, ਮਾਂ ਨੇ ਤਾਂ ਮੈਨੂੰ ਰੋਟੀ ਨਹੀਂ ਦਿੱਤੀ ਰੱਜਵੀਂ।
ਵੀਰ ਜੀ ਥੋੜਾ ਸਾਹਿਬ ਮੁੜ ਕੇ ਬਾਅਦ ਚ ਤੁਸੀਂ ਨਾ
ਅੱਛਾ, ਤੇ ਉਹਨੇ ਮਾਰਿਆ ਕਿਹੜੀ ਗੱਲੋਂ, ਕੋਈ ਗੱਲ ਹੋਈ ਹੋਊਗੀ ਮਾਂ ਨੇ?
ਕਿਹਨੇ? ਪਾਣੀ ਮੰਗਿਆ ਸੀ ਮੈਂ, ਚਪੇੜ ਮਾਰੀ ਮੇਰੇ ਰਾਤ।
ਅੱਛਾ ਅੱਛਾ, ਰਾਤੀ
ਕਹਿੰਦੀ ਪਾਣੀ ਨਹੀਂ ਮਿਲਣਾ,
ਵੇਖ ਲੋ।
ਕਹਿੰਦੀ ਤੈਨੂੰ ਤਾਂ ਜ਼ਹਿਰ ਦੇ ਕੇ ਮਰਵਾ ਦੂੰ ਮੈਂ। ਕੁੜਮਣੀ ਕਹਿੰਦੀ ਟੀਕਾ ਲਵਾ ਦੂੰ ਤੇਰੇ।
ਵਾਹਿਗੁਰੂ।
ਪੁੱਤ ਮੈਨੂੰ ਬਿਠਾ, ਮੇਰੇ ਤੇ ਖੜੇ ਨੇ।
ਚਲਾ ਮਾ ਆ ਚਲਾ ਗੱਡੀ।
ਚੱਲ ਕਰਦੇ ਬੰਦ।
ਚੰਗਾ ਵਾਹਿਗੁਰੂ ਜੀ, ਮੈਨੂੰ ਦੋ ਛੁੱਟੀ। ਅੱਜ ਮੈਂ ਨਾ ਉੱਧਰ ਜਾਣਾ, ਭਿੱਖੀਵਿੰਡ ਜਾਣਾ ਹੁਣ ਸਿੱਧਾ ਇੱਥੋਂ। ਹਾਂ, ਉੱਥੇ ਵਿਆਹ ਕੇ ਭੈਣ ਭੈਣ ਦਾ ਤੇ ਉੱਧਰ ਜਾਣਾ ਸੀਗਾ। ਉਹ ਬਜ਼ੁਰਗ ਮਾਤਾ ਦਾ ਕਰਕੇ ਮੇਰੇ ਤੋਂ ਨਾ ਨਹੀਂ ਹੋਈ। ਆ ਮਾਤਾ, ਮੇਰੇ ਮੋਢੇ ਦਾ ਹੱਥ ਰੱਖ ਲਾ, ਮੋਢੇ ਦਾ ਹੱਥ ਰੱਖ ਲਾ।
ਹਾਂ, ਮਾਤਾ ਵਿਚਾਰੀ ਡਾਊਨ ਹੀ ਆਓਗੇ।
ਜਿਉਂਦਾ ਰਹਿ ਬੇਟਾ।
ਠੰਡ ਲੱਗਦੀ ਰਹੀ ਰਾਤੀ ਕਹਿੰਦੀ ਇਹਦੇ।
ਹਾਂਜੀ, ਡਾਊਨ ਹੀ ਆ ਵਿਚਾਰੀ। ਵਾਹਿਗੁਰੂ, ਚਲੋ ਧੰਨਵਾਦ ਤੁਹਾਡਾ ਵੀਰ।
ਬਾਕੀ ਤੁਰ ਤਰ ਲੈਂਦੇ ਆ ਥੋੜੇ ਜਿਹੇ ਹੌਲੀ ਹੌਲੀ।
ਹੂੰ,
ਸਾਡੇ ਕੋਲ ਬਹੁਤ ਬੁਰਦ ਸਰੀਰ ਹੋਣੇ ਆ।
ਚਲੋ ਮਾਤਾ ਇਹ ਡਰਦੀ ਸੀ ਕਿ ਲੀੜਾ ਕੱਪੜਾ ਮੈਨੂੰ ਸਾਰਾ ਕੁਝ
ਵਾਹਿਗੁਰੂ।
ਸਾਰਾ ਖੋਹ ਲਿਆ ਉਹਨੇ।
ਮਿਲੂ, ਮਹਾਰਾਜ ਮਾ-
ਮਾਤਾ, ਚਿੰਤਾ ਨਾ ਕਰ ਤੂੰ ਮੇਰੀ ਮਾਂ।
ਸਾਰਾ ਕੁਝ ਮਾਂ ਮਿਲੂਗਾ ਵੀਰ ਹੁਣੀ ਬਹੁਤ।
ਹਾਂ, ਵਾਹਿਗੁਰੂ ਮਿਹਰ ਕਰੇ।
ਛੱਡੀ ਬੇਟਾ।
ਚਲੋ ਬਹੁਤ।
ਕੀ ਨਾਂ ਕੀ ਤੁਹਾਡਾ ਵੀਰ ਜੀ?
ਆਪਣਾ ਨਾਮ ਹਰਜਿੰਦਰ ਸਿੰਘ ਵੀਰ ਜੀ।
ਹਰਜਿੰਦਰ। ਪੂਰਾ ਕੋਨੇ ਪਿੰਡ?
ਹਾਂਜੀ, ਪੂਰਾ ਕੋਨੇ ਸਾਹਿਬ।
ਅੱਛਾ, ਤੇ ਭਾਜੀ ਆਪ ਜੀ ਦਾ ਨਾਮ?
ਹਰਮੀਤ ਸਿੰਘ ਜੀ।
ਪੂਰਾ ਕੋਨਾ ਪਿੰਡ। ਤੇ ਬਾਬੇ ਆਪਾਂ ਪੂਰੇ ਕੋਨੇ ਤੋਂ ਹੀ, ਸੰਤਾਂ ਦੇ ਪਿੰਡੋਂ ਹੀ।
ਹਾਂਜੀ ਹਾਂਜੀ।
ਚਲੋ ਧੰਨਵਾਦ ਤੁਹਾਡਾ, ਵਾਹਿਗੁਰੂ ਭਲਾ ਕਰੇ ਤੁਹਾਡਾ ਵੀ ਸਾਰਿਆਂ ਦਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਇਹ ਸੰਗਤ ਜੀ, ਅੱਜ ਦੂਰੀ ਸੇਵਾ ਕੀਤੀ ਇਹਨਾਂ ਵੀਰਾਂ ਨੇ, ਕਿਉਂਕਿ ਇੱਕ ਤੇ ਆ ਕਾਰ ਸੇਵਾ ਵਾਲਿਆਂ ਦਾ ਇੱਥੇ ਬਣ ਰਿਹਾ ਵਾ, ਇਹ ਮੇਨ ਗੇਟ ਬਣ ਰਿਹਾ ਵਾ ਗੋਇੰਦਵਾਲ ਸਾਹਿਬ ਦੇ ਵਿੱਚ, ਆ ਗੇਟ ਹੀ ਬਣ ਰਿਹਾ ਵਾ।
ਦਰਸ਼ਨ।
ਸਰਾਂ ਭਰਨ ਹੀ ਅੰਦਰ।
ਅੱਛਾ, ਸਰਾਂ ਬਣ ਰਹੀ ਆ।
ਹਾਂਜੀ, ਬਾਬਾ ਸ਼ਬੇਗ ਸੋਨਾ ਦੇ ਕਾਰ ਸੇਵਾ ਲੱਗੀ ਆ।
ਚਲੋ ਬਹੁਤ ਵਧੀਆ ਗੱਲ, ਇੱਕ ਸੇਵਾ 'ਚ ਤੁਸੀਂ ਆਏ ਕਿ ਦੂਰੀ ਸੇਵਾ ਲੁੱਟਣ ਡਏ ਜੇ, ਕਿਉਂਕਿ ਇੱਕ ਤੇ ਚਲੋ ਕਾਰ ਸੇਵਾ ਵਾਲੇ ਸਾਧੂਆਂ ਨਾਲ ਜਿਹੜਾ ਆਏ ਉਹ ਤੇ ਵੱਖਰੀ ਸੇਵਾ, ਤੇ ਜਿਹੜੀ ਅੱਜ ਇਹਨਾਂ ਨੇ ਆਹ ਇੱਕ ਮਾਂ ਨੂੰ ਸਾਡੇ ਕੋਲ ਭੇਜਣ ਰਹੇ ਆ, ਇਹ ਵੀ ਇਹਨਾਂ ਦੀ ਇੱਕ ਬੜੀ ਉੱਤਮ ਸੇਵਾ ਵਾ। ਤੇ ਅਰਦਾਸ ਕਰਿਓ ਇਹੋ ਜਿਹੇ ਗੁਰਮੁਖਾਂ ਦੀ ਕਿ ਰੱਬ ਇਹਨਾਂ ਨੂੰ ਤੰਦਰੁਸਤੀ ਦੇਵੇ, ਤਾਂ ਜੋ ਜੋ ਇਹੋ ਜਿਹੀਆਂ ਮਾਵਾਂ ਭੈਣਾਂ ਆਪਣੀਆਂ ਰੁਲਦੀਆਂ ਫਿਰਦੀਆਂ ਵਾ, ਉਹਨਾਂ ਨੂੰ ਇਹ ਟਿਕਾਣੇ ਪਹੁੰਚਾਉਂਦੇ ਆ। ਸੋ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਗਾ ਵੀਰ ਜੀ, ਧੰਨਵਾਦ ਤੁਹਾਡਾ ਜੀ। ਚੰਗਾ ਵਾਹਿਗੁਰੂ ਜੀ, ਸਾਡੀ ਵੀ ਅਰਦਾਸ ਕਰਿਓ ਸੇਵਾ ਦੇ ਵਿੱਚ, ਠੀਕ ਹੈ, ਰੱਬ ਇਮਾਨਦਾਰੀਆਂ ਦੇਵੇ।
ਮਹਾਰਾਜ ਤੁਹਾਡੇ ਤਰੱਕੀਆਂ ਬਖਸ਼ੇ, ਮਹਾਰਾਜ ਤੁਹਾਨੂੰ ਸੇਵਾ ਦਾ ਫਲ ਮਿਲੇ।
ਠੀਕ ਹੈ ਜੀ, ਚੰਗਾ ਜੀ, ਵਾਹਿਗੁਰੂ, ਧੰਨ ਗੁਰੂ ਰਾਮਦਾਸ।